ਕੰਧੇ ਦੇ ਨਾਲ ਆ ਜੀ।
ਇਹ ਤਿਉਹਾਰਾਂ ਦੇ ਮੱਦੇਨਜ਼ਰ ਸਾਰੇ ਸ਼ਹਿਰ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਸਾਰੀ ਫੋਰਸ, ਆਰਮੀ, BSF, ਸਾਡਾ ਇਹ ਕੰਬਾਈਨਡ ਆਪਰੇਸ਼ਨ ਚੱਲਦਾ ਰਹਿੰਦਾ ਵਾ। ਤੇ ਪਹਿਲਾਂ ਸਾਈਡਾਂ ਤੇ ਸੁਜਾਨਪੁਰ ਸਾਈਡ, ਹੋਰ ਜਿੱਧਰ ਜਿੱਧਰ ਵੀ ਰੋਜ਼ ਅਸੀਂ ਆਪਣਾ ਪਲਾਨ ਕਰ ਲੈਂਦੇ ਆ। ਤੇ ਇਹ ਵੈਸੇ ਲੋਕਾਂ ਦੀ ਸਿਕਿਉਰਿਟੀ ਵਾਸਤੇ ਇਹ ਸਰਚ ਵਗੈਰਾ ਚੱਲਦੀ ਰਹਿੰਦੀ।
ਸਰ, ਕੋਈ ਇਨਪੁਟ ਵਗੈਰਾ?
ਨਹੀਂ, ਕੋਈ ਖਾਸ ਇਨਪੁਟ ਨਹੀਂ ਹੈ, ਇਹ ਤਾਂ ਰੂਟੀਨ ਦਾ ਮੈਟਰ ਹੈਗਾ, ਇਹ ਰੋਜ਼ ਹੀ ਚੱਲਦਾ ਹੈ।
ਜੇਕਰ ਦੇਖਿਆ ਜਾਵੇ, ਕਿੰਨੇ ਕੁ ਨਾਕੇ ਜਿਹੜੇ ਆ ਲਗਾਏ ਗਏ ਆ ਨਵੇਂ ਸਾਲ ਨੂੰ ਦੇਖਦੇ ਹੋਏ?
ਨਾਕਿਆਂ ਦੀ ਕਾਊਂਟਿੰਗ ਇਦਾਂ ਦੱਸਣੀ ਨਹੀਂ ਜਾਇਜ਼ ਨਹੀਂ ਹੈਗੀ, ਬਟ ਅਸੀਂ ਸਾਰਾ ਜਿਹੜਾ ਏਰੀਆ ਉਹਨੂੰ ਕਵਰ ਕੀਤਾ ਹੋਇਆ, ਨਾਕਿਆਂ ਰਾਹੀਂ ਕਰਦੇ ਹਾਂ ਅਸੀਂ।
ਸਰ, ਪਿਛਲੇ ਦਿਨੀ ਸੁਣਨ ਵਿੱਚ ਆਇਆ ਸੀਗਾ ਕਿ ਕੁਝ ਲੋਕਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ, ਕਿ ਹੈ ਇੱਦਾਂ ਦੀ ਗੱਲ?
ਜੇ ਕੋਈ ਡਾਊਟਫੁਲ ਬੰਦਾ ਲੱਗਦਾ, ਉਹਨੂੰ ਰਾਉਂਡ ਅਪ ਕਰਨਾ ਪੈਂਦਾ, ਉਹਨੂੰ ਚੈੱਕ ਕਰਕੇ ਤੇ ਉਹਨੂੰ ਪ੍ਰੋਪਰਲੀ ਫ੍ਰੀ ਕਰ ਦਿੱਤਾ ਜਾਂਦਾ ਹੈ।
ਲੋਕਾਂ ਦੇ ਵਿੱਚ ਕਾਫੀ ਅਫਵਾਹਾਂ ਫੈਲਦੀਆਂ ਪਈਆਂ ਨੇ, ਉਹਦੇ ਬਾਰੇ ਕੀ ਲੱਗਦਾ?
ਨਹੀਂ, ਕੋਈ ਅਫਵਾਹ ਵਾਲੀ ਗੱਲ ਨਹੀਂ ਹੈਗੀ, ਇਹ ਤਾਂ ਰੂਟੀਨ ਸਰਦੀਆਂ ਦਿਨਾਂ ਵਿੱਚ ਨਵੇਂ ਸਾਲ ਦੇ ਇਸ ਤੇ ਰੂਟੀਨ ਦੀ ਚੈਕਿੰਗ ਚੱਲਦੀ ਹੈ। ਇਹ ਕੋਈ ਇੱਥੇ ਕੋਈ ਅਫਵਾਹ ਵਾਲੀ ਕੋਈ ਗੱਲ ਨਹੀਂ ਹੈ।
ਲੋਕਾਂ ਨੂੰ ਕੀ ਅਫਵਾਹ
ਲੋਕਾਂ ਦੀ ਸਿਕਿਉਰਿਟੀ ਲਈ ਪੁਲਿਸ ਬੈਠੀ ਹੈ ਔਰ ਆਪਣਾ ਕੰਮ ਕਰ ਰਹੀ ਹੈ।